ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ। ਕੁਝ ਤਾਜ਼ਾ ਅਪਡੇਟ। ਪਿਛਲੇ 12-15 ਘੰਟਿਆਂ ਤੋਂ ਸੋਸ਼ਲ ਮੀਡੀਆ ਤੇ ਵਾਸ਼ਿੰਗਟਨ ਡੀਸੀ ਤੋਂ ਆਈਸ ਦੀ ਰੇਡ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਅਸਲ ਵਿੱਚ ਇੱਕ ਗੱਡੀ ਨੂੰ ਰੋਕਿਆ ਜਾਂਦਾ ਜਿਸ ਵਿੱਚ ਇੱਕ, ਜਿਸ ਤਰ੍ਹਾਂ ਇਸ ਵੀਡੀਓ ਤੋਂ ਦਿਖਾਈ ਦੇ ਰਿਹਾ, ਦੋ ਮੈਂਬਰਸ ਨੇ ਤੇ ਇੱਕ ਫੀਮੇਲ ਹੈ, ਜਿਸ ਤਰ੍ਹਾਂ ਕੋਈ ਫੈਮਿਲੀ ਹੋਵੇ। ਆਈਸ ਤੇ ਪੁਲਿਸ ਦੇ ਵੱਲੋਂ ਵਿੰਡੋ ਓਪਨ ਕਰਨ ਦੇ ਲਈ ਜਾਂ ਫਿਰ ਸ਼ੀਸ਼ਾ ਖੋਲ੍ਹਣ ਦੇ ਲਈ ਵਾਰ-ਵਾਰ ਜ਼ੋਰ ਪਾਇਆ ਜਾ ਰਿਹਾ ਹੈ। ਹੱਥੋਂ ਪਾਈ ਵੀ ਆਪਸ ਵਿੱਚ ਹੁੰਦੇ ਦਿਖਾਈ ਦੇ ਰਹੇ ਨੇ। ਵੀਡੀਓ ਜਿਵੇਂ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਅੰਦਰੋਂ ਸ਼ੋਰ ਮਚਾਇਆ ਜਾ ਰਿਹਾ, ਵਾਰ-ਵਾਰ ਆਖਿਆ ਜਾ ਰਿਹਾ it's illegal, ਯਾਨੀ ਕਿ ਇਹ ਗੈਰ ਕਾਨੂੰਨੀ ਆ, ਤੁਸੀਂ ਇਸ ਢੰਗ ਨਾਲ ਨਹੀਂ ਰੋਕ ਸਕਦੇ, ਨਹੀਂ ਬਾਹਰ ਕੱਢ ਸਕਦੇ। ਪਰ ਬਾਅਦ ਵਿੱਚ ਬਾਹਰ ਅਥਾਰਟੀਜ਼ ਦੇ ਵੱਲੋਂ ਸ਼ੀਸ਼ਾ ਤੋੜ ਦਿੱਤਾ ਜਾਂਦਾ ਹੈ, ਖੂਨ ਵੀ ਦਿਖਾਈ ਦਿੰਦਾ ਇਸ ਵੀਡੀਓਜ਼ ਤੇ, ਇਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਲੇਡੀਜ਼ ਦੇ ਵੱਲੋਂ ਚੀਕ ਚਿਹਾੜਾ, ਇੱਕ ਸ਼ੋਰ ਸ਼ਰਾਬਾ ਹੈ, ਬੜੀ ਤੇਜ਼ੀ ਨਾਲ ਇਸ ਵੀਡੀਓ 'ਚ ਦਿਖਾਈ ਦਿੰਦਾ ਹੈ। ਸ਼ੋਰ ਮਚਾਇਆ ਜਾ ਰਿਹਾ ਕਿ ਇਹ ਸਭ ਇਲੀਗਲ ਹੈ। ਪਰ ਜਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਪੈਂਦੀ ਆ ਤਾਂ ਇਸ ਦੇ ਪੱਖ ਵਿੱਚ ਵੀ ਤੇ ਇਸ ਦੇ ਵਿਰੋਧ ਵਿੱਚ ਵੀ ਬੜੀ ਤੇਜ਼ੀ ਨਾਲ ਕਮੈਂਟਸ, ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਯਾਨੀ ਕਿ ਵੱਡੀ ਗਿਣਤੀ 'ਚ ਬਹੁਤ ਸਾਰੇ ਲੋਕੀ ਅਜਿਹੇ ਵੀ ਨੇ ਜੋ ਕਿ ਡੋਨਲਡ ਟਰੰਪ ਅਤੇ ਆਈਸ ਦੀ ਇਸ ਰੇਡ ਦੀ ਤਾਰੀਫ ਕਰ ਰਹੇ ਨੇ, ਜਿਹੜੇ ਕਹਿੰਦੇ ਨੇ ਕਿ ਇਹ ਗੈਰ ਕਾਨੂੰਨੀ ਨਹੀਂ ਆ, ਤੁਸੀਂ ਲੋਕ ਗੈਰ ਕਾਨੂੰਨੀ ਢੰਗ ਨਾਲ ਇਸ ਮੁਲਕ ਵਿੱਚ ਆਏ ਹੋ। ਯਾਨੀ ਕਿ ਪੁਲਿਸ ਦੇ ਵੱਲੋਂ, ਆਈਸ ਵੱਲੋਂ ਇਹ ਰੇਡ ਕੀਤੀ ਗਈ, ਇਲਜ਼ਾਮ ਲਗਾਇਆ ਗਿਆ ਕਿ ਇਹ ਲੋਕੀ ਵੈਨਜ਼ੂਏਲਾ ਦੇ ਉਸ ਖਤਰਨਾਕ ਗੈਂਗ ਟ੍ਰੈਨ ਡੀ ਆਰਗੁਆ ਦੇ ਮੈਂਬਰਸ ਨੇ, ਯਾਨੀ ਕਿ ਉਸ ਗਰੁੱਪ ਨੂੰ ਜਿਸ ਦੇ ਕਿ ਪਹਿਲਾਂ 200 ਤੋਂ ਉੱਪਰ ਮੈਂਬਰਸ ਨੂੰ ਪਿਛਲੇ ਦਿਨੀ ਬੜੀ ਤੇਜ਼ੀ ਨਾਲ ਰਾਤੋਂ ਰਾਤ ਦੋ ਜਹਾਜ਼ਾਂ ਦੇ ਵਿੱਚ ਸੈਲਵਾਡੋਰ ਦੀ ਉਸ ਖਤਰਨਾਕ ਵੱਡੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਉਸ ਗੈਂਗ ਦੇ ਨਾਲ ਇਸ ਕਾਰ ਵਿੱਚ ਸਵਾਰ ਇਹਨਾਂ ਲੋਕਾਂ ਨੂੰ ਸੰਬੰਧਿਤ ਦੱਸਿਆ ਜਾ ਰਿਹਾ ਹੈ। ਸੋਸ਼ਲ ਮੀਡੀਆ ਜਾਂ ਫਿਰ ਖਬਰਾਂ ਦੀ ਦੁਨੀਆ 'ਚ ਜਦੋਂ ਆਈਸ ਦੀ ਰੇਡ ਦੀਆਂ ਚਰਚਾਵਾਂ ਛਿੜਦੀਆਂ ਨੇ, ਆਮ ਤੌਰ ਤੇ ਬੰਦਾ ਇਹ ਸੋਚਦਾ ਹੈ ਕਿ ਸ਼ਾਇਦ ਅਨਡਾਕੂਮੈਂਟਡ ਜਾਂ ਫਿਰ ਗੈਰ ਕਾਨੂੰਨੀ ਢੰਗ ਨਾਲ ਜੋ ਅਮਰੀਕਾ ਵਿੱਚ ਆਏ ਨੇ ਉਹਨਾਂ ਦੇ ਨਾਲ ਅਜਿਹਾ ਹੋ ਰਿਹਾ ਹੈ ਜਾਂ ਹੋਣਾ ਚਾਹੀਦਾ ਹੈ। ਪਰ ਅਜਿਹਾ ਵਰਤਾਰਾ ਸਿਰਫ ਉਹਨਾਂ ਨਾਲ ਹੀ ਨਹੀਂ ਹੋ ਰਿਹਾ ਜੋ ਕਿ ਬਾਹਰੋਂ ਆਏ ਆ ਜਾਂ ਹੋਰ ਮੁਲਕਾਂ 'ਚੋਂ ਆਏ ਆ ਜਾਂ ਅਨਡਾਕੂਮੈਂਟਡ ਨੇ ਜਾਂ ਫਿਰ ਉਹਨਾਂ ਨੇ ਕ੍ਰਾਈਮ ਕੀਤਾ, ਬਲਕਿ ਉਹਨਾਂ ਲੋਕਾਂ ਨੂੰ ਵੀ ਕਈ ਵਾਰ ਅਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ ਜੋ ਕਿ ਅਮਰੀਕਾ ਦੇ ਸਿਟੀਜ਼ਨ ਨੇ। ਅਜਿਹੀ ਘਟਨਾ ਵਾਪਰੀ ਹੈ। ਅਮਰੀਕਾ ਦਾ ਇੱਕ ਸਿਟੀਜ਼ਨ ਹਨੀਮੂਨ ਤੋਂ ਆ ਰਿਹਾ ਸੀ ਤੇ ਏਅਰਪੋਰਟ ਤੇ ਰੋਕਿਆ ਜਾਂਦਾ ਹੈ, ਉਸ ਤੋਂ ਸਵਾਲ ਜਵਾਬ ਕੀਤੇ ਜਾਂਦੇ ਆ, ਫਿਰ ਉਸ ਦੀ ਵਾਈਫ ਤੋਂ ਸਵਾਲ ਜਵਾਬ ਕੀਤੇ ਜਾਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੀ ਹਨੀਮੂਨ ਦੀ, ਵਿਆਹ ਦੀ ਇਹ ਖੁਸ਼ੀ ਇੱਕ ਡਰਾਉਣੇ ਖੌਫਨਾਕ ਨਾਈਟਮੇਅਰ 'ਚ ਬਦਲ ਜਾਂਦੀ ਹੈ, ਕਿਉਂਕਿ ਉਸ ਦੀ ਵਾਈਫ ਨੂੰ ਡਿਟੇਨ ਕਰ ਲਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਅਸਲ ਡਰ, ਅਸਲ ਖੌਫ ਸ਼ੁਰੂ ਹੁੰਦਾ ਜੋ ਕਿ ਅਨਡਾਕੂਮੈਂਟਡ ਦਾ। ਕੀ ਅਨਡਾਕੂਮੈਂਟਡ ਦੀ ਕੀ ਹੋਣੀ ਹੋ ਸਕਦੀ ਹੈ, ਉਹ ਇੱਕ ਨਵਵਿਆਹੇ ਜੋੜੇ ਦੀ ਇਸ ਦਸ਼ਾ ਤੋਂ ਭਲੀ ਭਾਂਤ ਦੇਖੀ ਜਾ ਸਕਦੀ ਹੈ। ਇਹ ਉਹ ਬੰਦਾ ਹੈ ਜਿਸ ਨੇ ਕਿ ਨਵੰਬਰ ਦੇ ਵਿੱਚ ਡੋਨਲਡ ਟਰੰਪ ਨੂੰ ਵੋਟ ਕੀਤੀ ਸੀ। ਉਸ ਦੀ ਵਾਈਫ ਵਿਸਕਨਸਨ ਡੈਲਸ ਵਿੱਚ ਸਟੱਡੀ ਵਰਕ ਵੀਜ਼ਾ ਤੇ ਆਈ ਸੀ 2019 ਚ, ਜਦੋਂ ਕੋਵਿਡ-19 ਚੱਲ ਰਿਹਾ ਸੀ। ਉਸ ਤੋਂ ਬਾਅਦ ਉਸਨੇ ਆਪਣਾ ਵੀਜ਼ਾ ਸਟੇਟਸ ਰੀਨਿਊ ਨਹੀਂ ਕਰਵਾਇਆ। ਹਾਲਾਂਕਿ ਉਸ ਵੱਲੋਂ ਆਖਿਆ ਜਾ ਰਿਹਾ ਕਿ ਉਹ ਪਰਮਾਨੈਂਟ ਰੈਜ਼ੀਡੈਂਸ ਦੇ ਵਾਸਤੇ ਆਪਣਾ ਪ੍ਰੋਸੈਸ ਹੈ ਉਸ ਨੂੰ ਆਬਟੇਨ ਕਰ ਰਹੀ ਹੈ, ਪਰ ਇਸ ਵੇਲੇ ਉਹ ਹਨੀਮੂਨ ਤੋਂ ਆ ਰਹੀ ਸੀ ਤੇ ਅਨਡਾਕੂਮੈਂਟਡ ਪਾਈ ਗਈ। ਇਸ ਕਰਕੇ ਉਸ ਨੂੰ ਇੱਕ ਅਲੱਗ ਰੂਮ ਵਿੱਚ ਲਿਜਾਇਆ ਜਾਂਦਾ ਹੈ ਤੇ ਉਸ ਨੂੰ ਡਿਟੇਨ ਕਰ ਲਿਆ ਜਾਂਦਾ ਹੈ। ਯਾਨੀ ਕਿ ਉਸ ਹਸਬੈਂਡ ਤੇ ਜਾਂ ਫਿਰ ਇਸ ਵਾਈਫ ਤੇ, ਦੋਵਾਂ ਉੱਪਰ ਇੱਕ ਅਜਿਹਾ ਸਦਮਾ ਉਹਨਾਂ ਉੱਪਰ ਡਿੱਗਦਾ ਜਿਸ ਦੀ ਕਿ ਉਹਨਾਂ ਨੇ ਕਦੇ ਐਕਸਪੈਕਟੇਸ਼ਨ ਵੀ ਨਹੀਂ ਸੀ ਕੀਤੀ। ਕੋਵਿਡ-19 ਦੌਰਾਨ ਇਹ ਅਮਰੀਕਾ 'ਚ ਸੀ ਤੇ ਉਸ ਵੇਲੇ ਉਸ ਤੋਂ ਬਾਅਦ ਇਹ ਫਾਰਮਿੰਗ ਦੇ ਵਿੱਚ ਜਾਂ ਹਸਪੀਟੈਲਿਟੀ ਜੌਬਸ ਕਰਦੀ ਆ। ਫਿਰ ਇਸ ਨੂੰ ਇੰਟਰੋਡਿਊਸ ਕਰਵਾਇਆ ਜਾਂਦਾ ਜਾਂ ਫਿਰ ਇਹ ਬਾਰਟਲ ਦੇ ਸੰਪਰਕ ਵਿੱਚ ਆਉਂਦੀ ਹੈ। ਉਸ ਤੋਂ ਬਾਅਦ ਬਾਰਟਲ ਇੱਕ ਸਕ੍ਰੈਪ ਪੇਪਰ ਤੇ ਆਪਣਾ ਫੋਨ ਨੰਬਰ ਵੀ ਉਸ ਨੂੰ ਦਿੰਦਾ, ਪਰ ਉਸ ਤੋਂ ਗੁਆਚ ਜਾਂਦਾ। ਉਸ ਤੋਂ ਬਾਅਦ ਫੇਸਬੁੱਕ ਦੇ ਜ਼ਰੀਏ ਦੋਵੇਂ ਦੁਬਾਰਾ ਮਿਲਦੇ ਆ ਤੇ ਇਹਨਾਂ ਦਾ ਆਪਸ ਵਿੱਚ ਜੋ ਰਿਲੇਸ਼ਨ ਹੈ, ਪਿਆਰ ਹੈ, ਇੰਨਾ ਸੀਰੀਅਸ ਹੁੰਦਾ ਕਿ ਇਹ ਵਿਆਹ ਕਰਵਾ ਲੈਂਦੇ ਤੇ ਵਿਆਹ ਤੋਂ ਬਾਅਦ ਫਿਰ ਇਹ ਫਰਵਰੀ ਦੇ ਵਿੱਚ ਹਨੀਮੂਨ ਦੇ ਲਈ ਪੈਟੋ ਰਿਕੋ ਜਾਂਦੇ ਆ ਤੇ ਹੁਣ ਉਹਨਾਂ ਦੀ ਜਦੋਂ ਵਾਪਸੀ ਹੁੰਦੀ ਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਇਮੀਗ੍ਰੇਸ਼ਨ ਦੌਰਾਨ ਏਅਰਪੋਰਟ ਤੇ ਅਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ ਜਿਸ ਦਾ ਕਿ ਇਹਨਾਂ ਨੇ ਕਦੇ ਐਕਸਪੈਕਟੇਸ਼ਨ ਵੀ ਨਹੀਂ ਸੀ ਕੀਤੀ। ਸੋ ਇਸੇ ਕਰਕੇ ਕੈਨੇਡਾ ਤੋਂ ਅਮਰੀਕਾ ਵਿੱਚ ਰੋਡ ਬਾਰਡਰ ਦੇ ਜ਼ਰੀਏ ਐਂਟਰ ਹੋਣ ਵਾਲੇ ਲੋਕਾਂ ਦੀ ਗਿਣਤੀ ਵੀ ਬੜੀ ਤੇਜ਼ੀ ਨਾਲ ਘਟੀ ਹੈ। ਇਸ ਤਰ੍ਹਾਂ ਆਖਿਆ ਜਾ ਰਿਹਾ ਕਿ ਜਿਸ ਤਰ੍ਹਾਂ ਕੋਵਿਡ ਦੌਰਾਨ ਗੱਡੀਆਂ ਦੀ ਗਿਣਤੀ, ਲੋਕਾਂ ਦੀ ਆਵਾਜਾਈ ਘਟ ਗਈ ਸੀ, ਉਹੀ ਹਾਲਾਤ ਹੁਣ ਕੈਨੇਡਾ ਤੋਂ ਅਮਰੀਕਾ ਵਿੱਚ ਐਂਟਰ ਹੋਣ ਵਾਲੇ ਲੋਕਾਂ ਦੇ ਹੋ ਰਹੇ ਨੇ। ਅੱਗੇ ਦੀ ਖਬਰ ਇਲੋਨ ਮਸਕ ਦੇ ਨਾਲ ਜੁੜਦੀ ਹੈ। ਇਲੋਨ ਮਸਕ ਦੀ Tesla ਗੱਡੀ ਨੂੰ ਹੁਣ ਲੋਕੀ ਪਸੰਦ ਨਹੀਂ ਕਰ ਰਹੇ। ਉਸ ਦਾ ਇੱਕ ਰੀਜ਼ਨ ਇਹ ਵੀ ਹੈ ਕਿ ਇਸ ਦੀ ਰੀਸੇਲ ਵੈਲਿਊ ਦੇ ਬਾਰੇ ਕਈ ਤਰ੍ਹਾਂ ਦੇ ਲੋਕਾਂ ਦੇ ਮਨਾਂ ਅੰਦਰ ਸਵਾਲ ਨੇ ਕਿ ਇਸ ਦੀ ਰੀਸੇਲ ਵੈਲਿਊ ਨਹੀਂ ਆ ਰਹੀ। ਹੁਣ ਤੁਸੀਂ ਸੋਚੋਗੇ ਕਿ ਇੰਨੀ ਵੱਡੀ ਗੱਡੀ ਰੀਸੇਲ ਕਰਨ ਦੀ ਕੀ ਲੋੜ ਪੈ ਗਈ ਹੈ, ਕਿਉਂਕਿ ਇਲੋਨ ਮਸਕ ਦਾ ਵਿਰੋਧ ਲਗਾਤਾਰ ਵਧਦਾ ਜਾ ਰਿਹਾ ਹੈ। ਇਸ ਕਰਕੇ ਇਲੋਨ ਮਸਕ ਦੀ ਕੰਪਨੀ ਤੇ ਵੀ ਉਸ ਵਿਰੋਧ ਦਾ ਅਸਰ ਪੈਣਾ ਸੁਭਾਵਿਕ ਹੈ। ਬਹੁਤ ਸਾਰੀਆਂ ਇਸ ਦੀਆਂ ਗੱਡੀਆਂ ਨੂੰ ਅੱਗ ਲਗਾਉਣ ਦੀਆਂ ਤਸਵੀਰਾਂ ਵੀ ਮੀਡੀਆ, ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੁੰਦੀਆਂ ਦਿਖਾਈ ਦੇ ਰਹੀਆਂ ਨੇ ਕਿ ਕਿਸ ਤਰ੍ਹਾਂ ਇਲੋਨ ਮਸਕ ਦੀਆਂ ਗੱਡੀਆਂ ਨੂੰ ਇੱਕ ਵਿਅਕਤੀ ਵੱਲੋਂ ਅੱਗ ਲਗਾਈ ਗਈ। ਹਾਲਾਂਕਿ ਉਸ ਨੂੰ ਅਰੈਸਟ ਕਰ ਲਿਆ ਜਾਂਦਾ, ਪਰ ਇੰਨੀ ਨਫ਼ਰਤ ਇਲੋਨ ਮਸਕ ਨਾਲ ਭਲਾ ਕਿਉਂ? ਔਰ ਇਸੇ ਨਫ਼ਰਤ ਦੇ ਚੱਲਦਿਆਂ ਕਿਸੇ ਵਿਅਕਤੀ ਵੱਲੋਂ ਇੱਕ ਵੈਬਸਾਈਟ ਤਿਆਰ ਕੀਤੀ ਗਈ ਹੈ ਜਿਸ ਵਿੱਚ Tesla ਗੱਡੀ ਦੇ ਜਿੰਨੇ ਓਨਰ ਹੈ ਉਹਨਾਂ ਸਾਰਿਆਂ ਦੇ ਐਡਰੈਸਸ ਵੀ ਦੱਸੇ ਗਏ ਆ ਤੇ ਕਿੱਥੇ-ਕਿੱਥੇ Tesla ਗੱਡੀਆਂ ਖੜੀਆਂ ਨੇ, ਉਸ ਵੈਬਸਾਈਟ ਤੇ ਸਾਰੀਆਂ ਲੋਕੇਸ਼ਨਾਂ ਵੀ ਮੈਂਸ਼ਨ ਕੀਤੀਆਂ ਗਈਆਂ ਨੇ। ਯਾਨੀ ਕਿ ਇਸ ਗੱਲ ਨੂੰ ਫਿਰ ਜੋੜਿਆ ਜਾਂਦਾ ਉਹਨਾਂ ਲੋਕਾਂ ਦੇ ਨਾਲ ਜਿਹੜੇ ਲੋਕੀ Tesla ਗੱਡੀ ਨੂੰ ਪਸੰਦ ਨਹੀਂ ਕਰਦੇ ਤੇ ਇਲੋਨ ਮਸਕ ਨੂੰ ਹੇਟ ਕਰਦੇ ਆ। ਫਿਰ ਉਸ ਤੋਂ ਬਾਅਦ ਸ਼ੁਰੂ ਹੋ ਜਾਂਦੀ ਆ ਉਸ ਕ੍ਰਾਈਮ ਦੀ ਦੌੜ ਸ਼ੁਰੂ ਹੁੰਦੀ ਹੈ ਜਿਸ ਅਧੀਨ ਗੱਡੀਆਂ ਨੂੰ ਸਕ੍ਰੈਚ ਕਰਨਾ ਜਾਂ ਫਿਰ ਨੁਕਸਾਨ ਪਹੁੰਚਾਉਣਾ, ਇਹਨਾਂ ਦਿਨਾਂ ਵਿੱਚ ਉਸ ਨਾਲ ਜੁੜੀਆਂ ਖਬਰਾਂ ਆ ਰਹੀਆਂ ਨੇ। ਸੋ ਕਿਤੇ ਨਾ ਕਿਤੇ ਇਲੋਨ ਮਸਕ ਨੇ ਵੀ ਲੋਕਾਂ ਦੇ ਜਜ਼ਬਾਤਾਂ ਨੂੰ ਸਕ੍ਰੈਚ ਪਹੁੰਚਾਇਆ ਹੋਵੇਗਾ, ਨੁਕਸਾਨ ਪਹੁੰਚਾਇਆ ਹੋਵੇਗਾ। ਇਸ ਕਰਕੇ ਉਹਨਾਂ ਵੱਲੋਂ ਵੀ ਜਿਹੜੀ ਉਹ ਵੇਵ ਹੈ ਜਿਹੜੀ ਉਹ ਇੱਕ ਧੁਖਦੀ ਨਜ਼ਰ ਆ ਰਹੀ ਹੈ। ਪਰ ਇਹ ਜ਼ਰੂਰੀ ਹੈ ਕਿ ਇਹ ਗੱਡੀਆਂ ਇੰਨੀਆਂ ਜ਼ਿਆਦਾ ਐਡਵਾਂਸਡ ਨੇ ਤੇ ਹਾਈ ਡੈਫੀਨੇਸ਼ਨ ਕੈਮਰਾਜ਼ ਇਸ ਵਿੱਚ ਇੰਸਟਾਲਡ ਹੁੰਦੇ ਆ, ਜਿਸ ਨਾਲ ਕਿ ਬੜੀ ਸਾਫ਼ ਵੀਡੀਓ ਬਣ ਜਾਂਦੀ ਆ ਜੋ ਵੀ ਇਹਨਾਂ ਦੇ ਕੋਲ ਇਹਨਾਂ ਨੂੰ ਡੈਮੇਜ ਕਰਨ ਦੇ ਲਈ ਜੇਕਰ ਆਉਂਦਾ ਹੈ। ਸੋ ਇੱਕ ਅਲੱਗ ਤਰ੍ਹਾਂ ਦੀ ਕਹਾਣੀ ਆ ਜਿਸ ਵਿੱਚ ਅੰਦਰੂਨੀ ਅੱਤਵਾਦ ਦੀਆਂ ਧਾਰਾਵਾਂ ਵੀ ਉਸ ਬੰਦੇ ਤੇ ਲਗਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ। ਖੈਰ, ਕਿੰਨਿਆਂ ਕੁ ਤੇ ਲੱਗਦੀ ਹੈ ਜਾਂ ਇਹ ਕਹਾਣੀ ਕਿੱਧਰ ਨੂੰ ਜਾਂਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਪਰ ਦੂਸਰੇ ਪਾਸੇ ਕਾਨੂੰਨ ਤੇ ਡੋਨਲਡ ਟਰੰਪ ਦੋਵਾਂ ਦੀ ਸਖਤਾਈ ਬੜੀ ਬਾਰੀਕੀ ਨਾਲ ਉਸੇ ਤਰ੍ਹਾਂ ਲਗਾਤਾਰ ਜਾਰੀ ਹੈ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੱਸਦੇ ਵਸਦੇ ਰਹੋ। ਟੇਕ ਕੇਅਰ, ਜ਼ਿੰਦਾਬਾਦ।